ਸੋਹਣੀ ਸੁਨੱਖੀ ਮੁਟਿਆਰ Youtuber ਜੋ ਕਿ ਪਾਕਿਸਤਾਨੀ ਜਾਸੂਸ ਨਿਕਲੀ ਹੈ। ਇਸ ਵੇਲੇ ਦੀ ਸਭ ਤੋਂ ਵੱਡੀ ਤੇ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੱਸਦੇ ਕਿ ਪੁਲਿਸ ਦੇ ਵੱਲੋਂ ਉਸ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਨਾਲ ਹੀ ਇਹ ਵੀ ਦੋਸ਼ ਲੱਗੇ ਨੇ ਕਿ ਪਾਕਿਸਤਾਨ ਨੂੰ ਖੂਫੀਆ ਜਾਣਕਾਰੀ ਜਿਹੜੀ ਕਿ ਉੱਥੇ ਭੇਜਦੀ ਸੀਗੀ ਇਹ ਕੁੜੀ, ਤੇ ਨਾਲ 6 ਹੋਰ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਦੱਸਦੇ ਕਿ ਹਰਿਆਣਾ ਦੀ Youtuber ਜੋਤੀ ਮਲਹੋਤਰਾ ਨੂੰ ਪਾਕਿਸਤਾਨ ਦੇ ਲਈ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਤੱਕ ਪੰਜਾਬ ਅਤੇ ਹਰਿਆਣਾ ਦੇ ਮਲੇਰਕੋਟਲਾ ਤੋਂ ਕੁੱਲ 6 ਪਾਕਿਸਤਾਨੀ ਜਾਸੂਸ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਜੋਤੀ ਮਲਹੋਤਰਾ ਜੋ ਕਿ ਇੱਕ Youtuber ਹੈ ਤੇ ਸੋਹਣੀ ਸੁਨੱਖੀ ਹੈ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਪਾਕਿਸਤਾਨ ਹਾਈ ਕਮਿਸ਼ਨ ਦੇ ਵਿੱਚ ਕੰਮ ਕਰਨ ਵਾਲੇ ਦਾਨਿਸ਼ ਨਾਮ ਦੇ ਇੱਕ ਅਧਿਕਾਰੀ ਦੇ ਸੰਪਰਕ ਦੇ ਵਿੱਚ ਸੀਗੀ ਅਤੇ ਦਾਨਿਸ਼ ਨੇ ਇਸ ਨੂੰ ਪਾਕਿਸਤਾਨ ਵੀ ਭੇਜਿਆ ਸੀਗਾ। ਤਾਂ ਜੋਤੀ ਮਲਹੋਤਰਾ ਆਪਣਾ ਟਰੈਵਲ ਚੈਨਲ ਚਲਾਉਂਦੀ ਹੈ ਤੇ ਉਹ ਪਾਕਿਸਤਾਨ ਵੀ ਗਈ ਸੀਗੀ ਅਤੇ ਉੱਥੇ ਕਈ ਗੁਪਤ ਜਾਣਕਾਰੀਆਂ ਸਾਂਝੀਆਂ ਕਰ ਰਹੀ ਸੀਗੀ। ਤਾਂ ਦੱਸ ਦਈਏ ਕਿ ਪੁੱਛਗਿੱਛ ਦੇ ਦੌਰਾਨ ਜੋਤੀ ਮਲਹੋਤਰਾ ਨੇ ਪੁਲਿਸ ਨੂੰ ਦੱਸਿਆ ਹੈਗਾ ਕਿ ਉਹ ਉਸਦਾ YouTube ਦੇ ਉੱਤੇ ਟਰੈਵਲ ਵਿਦ ਜੋ ਨਾਮ ਦਾ ਇੱਕ ਚੈਨਲ ਹੈ, ਉਹ ਪਾਸਪੋਰਟ ਧਾਰਕ ਹੈ ਅਤੇ ਸਾਲ 2023 ਦੇ ਵਿੱਚ ਪਾਕਿਸਤਾਨ ਜਾਣ ਦੇ ਲਈ ਵੀਜ਼ਾ ਪ੍ਰਾਪਤ ਕਰਨ ਦੇ ਸਿਲਸਿਲੇ ਦੇ ਵਿੱਚ ਪਾਕਿਸਤਾਨ ਹਾਈ ਕਮਿਸ਼ਨ ਜਿਹੜੀ ਕਿ Delhi ਗਈ ਸੀਗੀ ਅਤੇ ਜਿੱਥੇ ਉਸ ਦੀ ਮੁਲਾਕਾਤ ਅਹਿਸਾਸ ਉਰ ਰਹੀਮ ਉਰਫ ਦਾਨਿਸ਼ ਨਾਲ ਹੋਈ ਸੀਗੀ ਤੇ ਉਸਨੇ ਅਹਿਸਾਨ ਉਰ ਰਹੀਮ ਉਰਫ ਦਾਨਿਸ਼ ਦਾ ਮੋਬਾਈਲ ਨੰਬਰ ਲਿਆ ਅਤੇ ਫਿਰ ਉਸ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਸੀਗੀ। ਦੱਸਦੇ ਕਿ ਇਸ ਤੋਂ ਬਾਅਦ ਉਹ ਦੋ ਵਾਰ ਪਾਕਿਸਤਾਨ ਗਈ, ਜਿੱਥੇ ਦਾਨਿਸ਼ ਦੇ ਉੱਤੇ ਕਹਿਣ ਦੇ ਉੱਤੇ ਉਹ ਉਸਦੇ ਜਾਣਕਾਰ ਅਲੀ ਅਹਿਵਾਨ ਨੂੰ ਮਿਲੇ, ਜਿਸਨੇ ਉਸ ਨੂੰ ਰਹਿਣ ਦੇ ਲਈ ਯਾਤਰਾ ਦਾ ਪ੍ਰਬੰਧ ਕੀਤਾ ਤੇ ਪਾਕਿਸਤਾਨ ਦੇ ਵਿੱਚ ਅਲੀ ਵਹਿਵਾਨ ਨੇ ਪਾਕਿਸਤਾਨੀ ਸੁਰੱਖਿਆ ਅਤੇ ਖੁਫੀਆ ਅਧਿਕਾਰੀਆਂ ਦੇ ਨਾਲ ਆਪਣੀ ਮੀਟਿੰਗ ਦਾ ਪ੍ਰਬੰਧ ਕੀਤਾ ਹੈ। ਤੇ ਦੱਸ ਦਈਏ ਕਿ ਖੁਫੀਆ ਜਾਣਕਾਰੀ ਦੇ ਮੁਤਾਬਕ ਇਹ ਸਾਹਮਣੇ ਆਇਆ ਹੈਗਾ ਕਿ ਉਹ ਉੱਥੇ ਸ਼ਕੀਰ ਅਤੇ ਰਾਣਾ ਸ਼ਹਬਾਜ਼ ਨੂੰ ਵੀ ਮਿਲੀ ਹੈ। ਉਸਨੇ ਸ਼ਕੀਰ ਦਾ ਮੋਬਾਈਲ ਨੰਬਰ ਲਿਆ ਅਤੇ ਆਪਣੇ ਮੋਬਾਈਲ ਦੇ ਵਿੱਚ ਜਾਟ ਧਾਰਵਾ ਨਾਮ ਦੇ ਨਾਲ ਸੇਵ ਕਰ ਲਿਆ, ਤਾਂ ਜੋ ਕਿਸੇ ਨੂੰ ਵੀ ਸ਼ੱਕ ਨਾ ਹੋਵੇ ਕਿ ਇਹ ਮੁਸਲਿਮ ਹੈਗਾ ਤੇ ਇਹਨਾਂ ਦਾ ਦੋਸਤ ਹੈਗਾ। ਫਿਰ ਭਾਰਤ ਵਾਪਸ ਆ ਗਈ ਤੇ ਫਿਰ ਉਹ WhatsApp, Snapchat ਅਤੇ ਟੈਲੀਗ੍ਰਾਮ ਵਰਗੇ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਰਾਹੀਂ ਉਹਨਾਂ ਸਾਰਿਆਂ ਦੇ ਨਾਲ ਗੱਲਬਾਤ ਲਗਾਤਾਰ ਸੰਪਰਕ ਦੇ ਵਿੱਚ ਰਹੀ ਅਤੇ ਦੇਸ਼ ਵਿਰੋਧੀ ਜਾਣਕਾਰੀ ਦਾ ਆਦਾਨ ਪ੍ਰਦਾਨ ਕਰਨ ਲੱਗੀ। ਤਾਂ ਬਹੁਤ ਵੱਡੀ ਤੇ ਅਹਿਮ ਖਬਰ ਜਿਹੜੀ ਅੱਜ ਹਰ ਪਾਸੇ ਨਜ਼ਰ ਆ ਰਹੀ ਹੈ। ਦੱਸਦੇ ਕਿ ਹਰਿਆਣਾ ਦੀ ਟਰੈਵਲ ਜਿਹੜੀ ਕਿ ਬਲੌਗਰ ਜੋਤੀ ਮਲਹੋਤਰਾ, ਜਿਸ ਨੂੰ ਕਿ ਪੁਲਿਸ ਦੇ ਵੱਲੋਂ ਹੁਣ ਗ੍ਰਿਫਤਾਰ ਕਰ ਲਿਆ ਗਿਆ ਹੈਗਾ, ਪਾਕਿਸਤਾਨੀ ਜਾਸੂਸੀ ਦੇ ਉਸਦੇ ਉੱਤੇ ਦੋਸ਼ ਲੱਗੇ ਨੇ।
ਤਾਂ ਦੱਸ ਦਈਏ ਕਿ Youtuber ਜੋਤੀ ਮਲਹੋਤਰਾ ਨੂੰ ਪਾਕਿਸਤਾਨ ਦੀ ਖੂਫੀਆ ਏਜੰਸੀ ਦੇ ਲਈ ਜਾਸੂਸੀ ਕਰਨ ਦੇ ਦੋਸ਼ ਦੇ ਵਿੱਚ ਗ੍ਰਿਫਤਾਰ ਕਰ ਲਿਆ ਗਿਆ। ਦੱਸ ਦਈਏ ਕਿ ਆਪਰੇਸ਼ਨ ਸਿੰਦੂਰ ਤੋਂ ਬਾਅਦ ਭਾਰਤ ਪਾਕਿਸਤਾਨ ਦੀ ਹਰ ਗਤੀਵਿਧੀ ਦੇ ਉੱਤੇ ਤਿੱਖੀ ਨਜ਼ਰ ਰੱਖ ਰਿਹਾ ਹੈ। ਤਾਂ ਮੀਡੀਆ ਰਿਪੋਰਟਾਂ ਦੇ ਮੁਤਾਬਕ ਜੋਤੀ ਦੇ ਉੱਤੇ ਪਾਕਿਸਤਾਨੀ ਖੂਫੀਆ ਏਜੰਟਾਂ ਨੂੰ ਸੰਵੇਦਨਸ਼ੀਲ ਜਾਣਕਾਰੀ ਦੇਣ ਦਾ ਦੋਸ਼ ਹੈ। ਸਾਲ 2023 ਦੇ ਵਿੱਚ ਜੋਤੀ ਮਲਹੋਤਰਾ ਨੂੰ ਕਮਿਸ਼ਨ ਦੇ ਰਾਹੀਂ ਪਾਕਿਸਤਾਨ ਦਾ ਵੀਜ਼ਾ ਦਿੱਤਾ ਗਿਆ ਸੀਗਾ ਤੇ ਉਹ ਉੱਥੇ ਵੀ ਗਈ ਸੀਗੀ। ਤਾਂ ਦੱਸ ਦਈਏ ਕਿ ਜੋ ਸਾਹਮਣੇ ਆਇਆ ਉਸ ਦੇ ਮੁਤਾਬਕ ਕਿਹਾ ਜਾ ਰਿਹਾ ਹੈਗਾ ਕਿ ਜੋਤੀ ਮਲਹੋਤਰਾ ਜੋ ਕਿ ਭਾਰਤ ਦੀ ਜੋ ਜਾਣਕਾਰੀ ਸੀਗੀ ਉਹ ਪਾਕਿਸਤਾਨ ਭੇਜਦੀ ਸੀਗੀ, ਉਹਨਾਂ ਨੂੰ ਸਾਰੀ ਜਾਣਕਾਰੀ ਉੱਥੇ ਸਾਂਝੀ ਕਰਦੀ ਸੀਗੀ। ਤਾਂ ਹੁਣ ਜੋਤੀ ਮਲਹੋਤਰਾ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ।